ਹਾਂਜੀ, ਅੱਜ ਦੀ ਜਿਹੜੀ ਆਪਣੀ ਮੇਨ ਵੀਡੀਓਜ਼ ਹੈਗੀ ਹੈ, ਉਹ ਵੀਡੀਓ ਹੈਗੀ ਹੈ ਕਿ ਆਪਾਂ ਸਕਸੈਸਫੁਲ ਕਿਉਂ ਨਹੀਂ ਹੋ ਰਹੇ। ਜਿਹੜੀ ਆਪਣੀ ਸਫਲਤਾ ਹੈ, ਉਹਦੇ ਵਿੱਚ ਮੇਨ ਜਿਹੜਾ ਰੋੜਾ ਬਣਿਆ ਹੋਇਆ ਉਹ ਕੌਣ ਹੈ ਤੇ ਕਿੱਦਾਂ ਹੈ ਤੇ ਆਪਾਂ ਉਹਨੂੰ ਕਿਵੇਂ ਦੂਰ ਕਰ ਸਕਦੇ ਹਾਂ, ਉਸ ਚੀਜ਼ ਬਾਰੇ ਆਪਾਂ ਗੱਲ ਕਰਾਂਗੇ। ਸੋ ਵੀਡੀਓ ਨਾਲ ਲਾਸਟ ਤੱਕ ਬਣੇ ਰਹਿਣਾ ਬਹੁਤ ਜ਼ਰੂਰੀ ਹੈ। ਹੁਣ ਤੁਸੀਂ ਪੁੱਛੋਗੇ ਭਾਈ ਐਡੀ ਦੂਰ ਭਾਈ ਸਕਸੈਸਫੁਲ ਹੋਣਾ ਹੈ, ਸਫਲ ਹੋਣਾ ਹੈ, ਤਾਂ ਤੁਹਾਨੂੰ ਵੀਡੀਓ ਦੇਖਣੀ ਪੈਣੀ ਹੈ। ਠੀਕ ਹੈ ਜੀ, ਤਾਂ ਆਪਾਂ ਕਿਸੇ ਤੇ ਕੁਝ ਥੋਪਾਂਗੇ ਨਹੀਂ, ਜੋ ਰੀਅਲ ਕਹਾਣੀ ਹੈ, ਆਥੈਂਟਿਕ ਚੀਜ਼ ਹੈ, ਉਹੀ ਉਸੇ ਚੀਜ਼ ਤੇ ਉਸੇ ਟੌਪਿਕ ਤੇ ਆਪਾਂ ਤੁਹਾਡੇ ਨਾਲ ਗੱਲ ਕਰਾਂਗੇ। ਠੀਕ ਹੈ ਜੀ। ਸੋ ਮੇਨ ਆਪਾਂ ਗੱਲ ਕਰ ਰਹੇ ਸੀਗੇ ਸਫਲਤਾ ਦੀ। ਤਾਂ ਸਾਰਿਆਂ ਤੋਂ ਪਹਿਲਾਂ ਜੀ ਆਪ ਸਭ ਜੀ ਦਾ ਸਾਡੇ ਇਸ YouTube channel Vicky star ਦਫ਼ਤਰੀ ਵਾਲਾ 98 ਤੇ ਸਵਾਗਤ ਹੈ ਭਾਈ। ਸੋ ਉਮੀਦ ਕਰਦੇ ਹਾਂ ਕਿ ਆਪ ਸਭ ਘੈਂਟ ਹੋਵੋਗੇ, ਸਿਰਾ ਹੋਵੋਗੇ। ਸੋ ਆਪਾਂ ਗੱਲ ਕਰ ਰਹੇ ਸੀਗੇ ਜੀ ਸਫਲਤਾ ਦੀ, ਵੀ ਤੁਹਾਨੂੰ ਜਿਹੜੀ ਸਫਲਤਾ ਹੈ, ਸਕਸੈਸਫੁਲ ਹੈ, ਉਹ ਕਿਉਂ ਨਹੀਂ ਮਿਲ ਰਹੀ, ਉਹਦੇ ਅੱਗੇ ਜਿਹੜਾ ਮੇਨ ਰੋੜਾ ਬਣਿਆ ਹੋਇਆ ਉਹ ਕੌਣ ਹੈ, ਜਾਂ ਫਿਰ ਮੇਨ ਜਿਹੜਾ ਅੱਗੇ ਬੈਰੀਕੇਡ ਲਾ ਕੇ ਖੜਾ ਹੈ ਉਹ ਕੌਣ ਹੈ, ਹਨਾ। ਤਾਂ ਵੈਸੇ ਤੁਹਾਨੂੰ ਖੁਦ ਨੂੰ ਵੀ ਇਹ ਚੀਜ਼ ਬਾਰੇ ਪਤਾ ਹੈ ਕਿ ਜਿਹੜਾ ਤੁਹਾਡੀ ਸਫਲਤਾ ਦੇ ਅੱਗੇ ਬੈਰੀਕੇਡ ਲੱਗਿਆ ਖੜਾ ਹੈ ਉਹ ਕਿਹਨੇ ਲਾਇਆ ਹੋਇਆ ਹੈ, ਕਿੱਦਾਂ ਲੱਗਿਆ ਹੋਇਆ ਹੈ, ਕੀ ਗੱਲਬਾਤ ਹੈ ਤੇ ਇਹਨੂੰ ਕਿੱਦਾਂ ਤੋੜਨਾ, ਤੁਸੀਂ ਸਭ ਜਾਣਦੇ ਹੋ। ਠੀਕ ਹੈ ਜੀ, ਹਨਾ। ਤੇ ਬਹੁਤ ਸਾਰੇ ਨੌਜਵਾਨ ਨੇ ਜਿਹੜੇ ਬਹੁਤ ਕੁਝ ਆਪਣੀ ਲਾਈਫ ਦੇ ਵਿੱਚ ਕਰ ਸਕਦੇ ਨੇ, ਹਨਾ, ਬਹੁਤ ਉਚਾਈਆਂ ਨੂੰ ਛੂਹ ਸਕਦੇ ਨੇ ਉਹ, ਹਨਾ, ਤੇ ਆਪਣੀ ਜਿਹੜੀ ਗਰੀਬੀ ਹੈ ਉਹਨੂੰ ਚੱਕ ਸਕਦੇ ਨੇ, ਜਾਂ ਫਿਰ ਜਿਨ੍ਹਾਂ ਕੋਲੇ ਕੁਝ ਚਾਰ ਪੈਸੇ ਹੈਗੇ ਨੇ ਉਹ ਉਹਨਾਂ ਨੂੰ ਚਾਰ ਪੈਸਿਆਂ ਤੋਂ 1000 ਪੈਸਿਆਂ 'ਚ ਬਦਲ ਸਕਦੇ ਨੇ। ਬਟ ਮੇਨ ਕਾਰਨ ਕੀ ਹੈ? ਲੋਕ ਕੀ ਕਹਿਣਗੇ। ਮੇਰੇ ਖਿਆਲ ਤੁਸੀਂ ਸਮਝ ਗਏ ਹੋਣੇ ਵੀ ਜਿਹੜੀ ਤੁਹਾਡੀ ਸਫਲਤਾ ਦੇ ਅੱਗੇ ਮੇਨ ਬੈਰੀਕੇਡ ਲੱਗਿਆ ਹੋਇਆ, ਮੇਨ ਰੋੜੇ ਨੇ, ਉਹ ਇਹ ਲੋਕ ਨੇ ਭਰਾਵਾ, ਇਹ ਲੋਕ ਨੇ। ਤੇ ਇਹ ਬੈਰੀਕੇਡ ਉਹ ਲੋਕਾਂ ਨੇ ਨਹੀਂ ਤੁਹਾਡੇ ਅੱਗੇ ਡਾਇਆ ਹੋਇਆ, ਇਹ ਤੁਸੀਂ ਆਪਣੇ ਮਾਈਂਡ ਦੇ ਨਾਲ, ਆਪਣੇ ਮਨ ਦੇ ਨਾਲ ਆਪਣੇ ਆਪ ਲਾ ਰੱਖਿਆ ਹੈ। ਹਾਂਜੀ, ਤੇ ਇਹਨੂੰ ਉਹ ਲੋਕ ਤਾਂ ਤਾਂ ਖੋਲਣਗੇ ਇਹ ਬੈਰੀਕੇਡ ਜੇ ਲੋਕਾਂ ਨੇ ਲਾਇਆ ਹੋਵੇ। ਲਾਇਆ ਤਾਂ ਤੁਸੀਂ ਆਪ ਹੋਇਆ, ਤਾਂ ਖੋਲੋਗੇ ਵੀ ਪਤੰਦਰੋ ਆਪ। ਹਾਂਜੀ, ਜਦ ਲੋਕਾਂ ਨੇ ਬੈਰੀਕੇਡ ਲਾਈ ਨਹੀਂ ਤਾਂ ਲੋਕ ਖੋਲਣਗੇ ਕਿਉਂ? ਲਾਇਆ ਤੁਸੀਂ ਆਪ ਹੈ ਤਾਂ ਖੋਲਣਾ ਵੀ ਤੁਹਾਨੂੰ ਆਪ ਹੀ ਪੈਣਾ ਹੈ, ਹੈ ਕਿ ਨਹੀਂ? ਤਾਂ ਹੁਣ ਤੁਸੀਂ ਇਹ ਗੱਲ, ਜੇਕਰ ਤੁਸੀਂ ਮੇਰੀ ਇਸ ਗੱਲ ਨਾਲ ਸਹਿਮਤ ਹੋ ਤਾਂ ਮੈਨੂੰ ਕਮੈਂਟ ਕਰਕੇ ਯੈਸ ਲਿਖਿਓ, ਜੇਕਰ ਨਹੀਂ ਤਾਂ ਨੋ ਲਿਖਿਓ, ਹਨਾ। ਵੀ ਤੁਹਾਡੀ ਜਿਹੜੀ ਸਫਲਤਾ ਉਹਦੇ ਮੇਨ ਬੈਰੀਕੇਡ ਲੋਕ ਹੀ ਨੇ, ਹੋਰ ਕੀ ਹੈ? ਉਹ ਵੀ ਤੁਸੀਂ ਆਪਣੇ ਆਪ ਬਣਾਏ ਹੋਏ ਨੇ, ਲੋਕਾਂ ਨੇ ਕੋਈ ਨਹੀਂ ਤੁਹਾਡੇ ਤੋਂ ਕੋਈ ਦਾਣੇ ਲੈਣੇ ਹੈਗੇ ਕਿਸੇ ਨੇ। ਠੀਕ ਹੈ, ਲੋਕਾਂ ਦਾ ਕੰਮ ਤਾਂ ਹੁੰਦਾ ਗੱਲਾਂ ਕਰਨਾ, ਉਹ ਤਾਂ ਜਦ ਤੁਸੀਂ ਫੇਲ ਹੋਵੋਗੇ ਤਾਂ ਵੀ ਕਰਨਗੇ, ਜਦ ਤੁਸੀਂ ਪਾਸ ਹੋ ਜਾਓਗੇ ਫੇਰ ਵੀ ਕਰਨਗੇ। ਹਾਂਜੀ, ਤਾਂ ਕੋਈ ਨਾ ਕੋਈ ਮੁੱਦਾ ਤਾਂ ਚਾਹੀਦੀ ਹੁੰਦਾ ਯਾਰ, ਆਪਾਂ ਵੀ ਗੱਲਾਂ ਬਾਤਾਂ ਕਰਦੇ ਹਾਂ, ਆਪਾਂ ਵੀ ਉਹ ਲੋਕਾਂ 'ਚ ਹੀ ਆ ਜਾਂਦੇ ਹਾਂ। ਹਾਂਜੀ, ਕੁਝ ਲੋਕ ਤੁਹਾਡੀਆਂ ਗੱਲਾਂ ਕਰਦੇ ਨੇ, ਕੁਝ ਲੋਕਾਂ ਦੀਆਂ ਆਪਾਂ ਗੱਲਾਂ ਕਰਦੇ, ਸਿੱਧੀ ਜਿਹੀ ਗੱਲ ਹੈ, ਹਨਾ। ਤਾਂ ਬਹੁਤ ਸਾਰੇ ਜਿਹੜੇ ਨੌਜਵਾਨ ਨੇ ਭਾਈ ਉਹ ਬਹੁਤ ਕੁਝ ਕਰ ਸਕਦੇ ਨੇ, ਪਰ ਇਹ ਜਿਹੜਾ ਲੋਕਾਂ ਨਾਮ ਦਾ ਉਹਨਾਂ ਨੇ ਬੈਰੀਕੇਡ ਲਾਇਆ ਹੋਇਆ ਵੀ ਲੋਕ ਕੀ ਕਹਿਣਗੇ, ਤਾਂ ਉਹ ਚੀਜ਼ ਨੂੰ ਤੁਹਾਨੂੰ ਦਿਮਾਗ ਦੇ ਵਿੱਚੋਂ ਕੱਢਣਾ ਪੈਣਾ ਹੈ।
ਹਨਾ। ਤਾਂ ਮੈਂ ਤੁਹਾਨੂੰ ਆਪਣੀ ਸਟੋਰੀ ਦੱਸਦਾ, ਹਨਾ। ਮੈਂ ਫੇਸਬੁੱਕ ਤੇ ਬਹੁਤ ਟਾਈਮ ਤੋਂ ਕੰਮ ਕਰ ਰਿਹਾ ਸੀਗਾ, ਹਨਾ। ਤੇ ਮੇਰਾ ਜਿਹੜਾ ਮੇਨ ਮੁੱਦਾ ਕੀ ਹੁੰਦਾ ਸੀ ਫੇਸਬੁੱਕ ਵਾਲਾ ਭਾਈ, ਮੈਂ ਪਾਉਂਦਾ ਸੀ ਖਾਣ ਪੀਣ ਵਾਲੀਆਂ ਵੀਡੀਓਜ਼, ਹਨਾ, ਜਾਂ ਫਿਰ ਪਾ ਦਿੰਦਾ ਸੀ ਮੋਟੀਵੇਸ਼ਨਲ ਵੀਡੀਓਜ਼। ਇਹ ਦੋ ਤਰ੍ਹਾਂ ਦੀਆਂ ਵੀਡੀਓਜ਼ ਮੈਂ ਪਾਉਂਦਾ ਹੁੰਦਾ ਸੀ। ਜ਼ਿਆਦਾਤਰ ਮੈਂ ਖਾਣ ਪੀਣ ਵਾਲੀਆਂ ਵੀਡੀਓਜ਼ ਪਾਉਂਦਾ ਸੀ, ਹਨੀ। ਤਾਂ ਮੈਨੂੰ ਬਹੁਤ ਸਾਰੇ ਕਹਿ ਲਓ ਕਿ ਵਿੱਚ ਮੇਰੇ ਰਿਲੇਟਿਵ ਵੀ ਹੈਗੇ ਸੀਗੇ, ਵਿੱਚ ਭਾਈ ਜਿਹੜੇ ਹੋਰ ਜਾਣ ਪਛਾਣ ਵਾਲੇ ਮੁੰਡੇ ਖੁੰਡੇ ਹੁੰਦੇ ਨੇ ਆਪਣੇ, ਉਹ ਵੀ ਹੈਗੇ ਸੀਗੇ, ਹਨਾ। ਦੇਖ ਕੇ ਹੱਸ ਵੀ ਪੈਂਦੇ ਸੀਗੇ, ਅੱਜ ਵੀ ਭਾਈ ਹੱਸਦੇ ਨੇ। ਅਸਲ ਦੇ ਵਿੱਚ ਤੁਹਾਨੂੰ ਸੱਚਾਈ ਦੱਸੀਏ, ਠੀਕ ਹੈ, ਹੱਸਦੇ ਨੇ। ਕਈ ਵਾਰੀ ਕਹਿੰਦੇ ਆ ਵੀ ਕੀ ਬਣਾਇਆ ਅੱਜ, ਕਿਵੇਂ ਸਾਨੂੰ ਵੀ ਖਵਾ ਦੇ। ਮਤਲਬ ਕਿ ਕਹਿਣ ਦਾ ਇੱਕ ਤਰੀਕੇ ਤੋਂ ਆਪਾਂ ਨੂੰ ਪਤਾ ਲੱਗ ਜਾਂਦਾ ਕਿ ਉਹ ਆਪਣਾ ਮਜ਼ਾਕ ਉਡਾ ਰਹੇ ਆ ਜਾਂ ਫਿਰ ਆਪਾਂ ਨੂੰ ਸੀਰੀਅਸ ਕਹਿ ਰਿਹਾ ਜਾਂ ਕਿਸ ਵੇ ਦੇ ਨਾਲ ਕਹਿ ਰਿਹਾ, ਠੀਕ ਹੈ ਜੀ, ਪਤਾ ਤਾਂ ਲੱਗ ਹੀ ਜਾਂਦਾ ਯਾਰ, ਹਨਾ। ਤਾਂ ਬਹੁਤ ਸਾਰੇ ਮੇਰੇ ਰਿਲੇਟਿਵ ਵੀ ਕਹਿ ਲਓ ਜਾਂ ਫਿਰ ਜਿਹੜੇ ਮੇਰੇ ਆਪਣੇ ਸੰਪਰਕ ਦੇ ਵਿੱਚ ਹੈਗੇ ਸੀਗੇ, ਹਨੀ, ਵਿੱਚ ਕੁਛ ਕੁ ਹੈਗੇ ਸੀ ਜਿਨ੍ਹਾਂ ਨੇ ਆਪਣਾ ਮਜ਼ਾਕ ਉਡਾਇਆ, ਹਨਾ। ਉਹਨਾਂ ਨੇ ਆਪਾਂ ਨੂੰ ਕਿਹਾ ਵੀ ਯਾਰ ਕੀ ਕਰੀ ਜਾਂਦਾ ਭਰਾਵਾ ਤੂੰ, ਇਹ ਕੀ ਬੋਲੀ ਜਾਂਦਾ ਹੈ। ਤਾਂ ਬਹੁਤ ਸਾਰੇ ਲੋਕਾਂ ਦੇ ਮਨ ਦੇ ਵਿੱਚ ਇਹ ਵੀ ਗੱਲ ਆਈ ਹੋਣੀ ਕਿ ਮੈਂ ਖੁਦ ਆਪ ਤਾਂ ਸਕਸੈਸਫੁਲ ਨਹੀਂ ਹੈਗਾ, ਆਪ ਤਾਂ ਮੈਂ ਇੱਕ ਪ੍ਰਾਈਵੇਟ ਜੌਬ ਕਰ ਰਿਹਾ, ਹਨਾ। ਤਾਂ ਤੁਹਾਨੂੰ ਕਦੇ ਜੌਬ ਵੀ ਆਪਾਂ ਰਿਵੀਲ ਕਰਾਂਗੇ ਆਪਣੀ, ਪਹਿਲਾਂ ਇਸ ਮੁੱਦੇ ਤੇ ਗੱਲ ਕਰ ਲਈਏ, ਠੀਕ। ਆਪ ਤਾਂ ਮੈਂ ਪ੍ਰਾਈਵੇਟ ਜੌਬ ਕਰ ਰਿਹਾ, ਵੀ ਵੀਡੀਓਜ਼ ਪਾਈ ਜਾਂਦਾ ਮੈਂ ਮੋਟੀਵੇਸ਼ਨਲ, ਲੋਕਾਂ ਨੂੰ ਮੈਂ ਕੀ ਮੋਟੀਵੇਟ ਕਰ ਦੂੰਗਾ, ਮੈਂ ਆਪੇ ਜ਼ਿਆਦਾ ਪ੍ਰਾਈਵੇਟ ਜੌਬ ਤੇ ਫਿਰਦਾ, 10-20 ਹਜ਼ਾਰ ਤੇ ਘੁੰਮਦਾ ਹੈ ਕਿ ਨਹੀਂ। ਤਾਂ ਇਹ ਚੀਜ਼ਾਂ ਵੀ ਲੋਕਾਂ ਦੇ ਮਾਈਂਡ 'ਚ ਆਉਂਦੀਆਂ ਸੀਗੀਆਂ ਤੇ ਮੈਨੂੰ ਬਹੁਤ ਸਾਰੇ ਮਜ਼ਾਕ ਕਰਦੇ ਸੀ, ਬੋਲਦੇ ਸੀ, ਪਰ ਪੱਪਾ ਨੇ ਲੋਕਾਂ ਦੀ ਇੱਕ ਨਾ ਸੁਣੀ ਤੇ ਇੱਕ ਉਹਨਾਂ ਦੀ ਇੱਕ ਗੱਲ ਵੀ ਆਪਾਂ ਨੇ ਸੁਣੀ ਨਹੀਂ ਹੈਗੀ ਤੇ ਆਪਾਂ ਕੰਟੀਨਿਊ ਫੇਸਬੁੱਕ ਤੇ ਕੰਮ ਕਰਦੇ ਰਹੇ, ਕਰਦੇ ਰਹੇ ਤੇ ਆਪਣੀ ਉਸੇ ਚੀਜ਼ ਕਰਕੇ ਅੱਜ ਦੀ ਡੇਟ ਦੇ ਵਿੱਚ ਆਪਾਂ ਨੂੰ ਫੇਸਬੁੱਕ ਤੋਂ ਅਰਨਿੰਗ ਹੋ ਰਹੀ ਹੈ ਜੀ। ਅਰਨਿੰਗ ਹੋਣ ਲੱਗੀ, ਅੱਜ ਤੋਂ 5-7 ਦਿਨ ਪਹਿਲਾਂ ਆਪਾਂ ਨੂੰ ਫੇਸਬੁੱਕ ਤੋਂ ਅਰਨਿੰਗ ਹੋਣ ਲੱਗੀ ਸੀਗੀ, ਠੀਕ ਹੈ ਜੀ। ਤਾਂ ਹਜੇ ਚਲੋ ਬਾਬੇ ਦੀ ਕਿਰਪਾ ਨਾਲ ਥੋੜੀ ਘੱਟ ਅਰਨਿੰਗ ਹੋ ਰਹੀ ਹੈ। ਘੱਟ ਅਰਨਿੰਗ ਹੋਣ ਦਾ ਕਾਰਨ ਮੈਂ ਖੁਦ ਹਾਂ, ਲੋਕ ਨਹੀਂ ਹੈਗੇ, ਮੈਂ ਖੁਦ ਹਾਂ, ਕਿਉਂਕਿ ਮੇਰੇ ਤੋਂ ਜ਼ਿਆਦਾ ਕੰਟੈਂਟ ਅਪਲੋਡ ਨਹੀਂ ਹੋ ਰਿਹਾ ਜਾਂ ਵਧੀਆ ਕੰਟੈਂਟ ਹਜੇ ਫਿਲਹਾਲ ਮੇਰੇ ਤੋਂ ਨਹੀਂ ਮੈਂ ਨਹੀਂ ਬਣਾ ਪਾ ਰਿਹਾ, ਜਿਸ ਕਰਕੇ ਹਜੇ ਅਰਨਿੰਗ ਘੱਟ ਹੈ। ਸੋ ਇਨ ਫਿਊਚਰ ਦੇ ਵਿੱਚ ਜਾਂ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਆਪਣਾ ਹੋਰ ਵਧੀਆ ਤੋਂ ਵਧੀਆ ਕੰਟੈਂਟ ਲੈ ਕੇ ਆਵਾਂਗੇ ਤਾਂ ਅਰਨਿੰਗ ਵੀ ਵਧੀਆ ਹੋਣ ਲੱਗ ਜੂ ਯਾਰ, ਹਨਾ। ਤਾਂ ਅੱਜ ਅਰਨਿੰਗ ਹੋਣ ਲੱਗ ਗਈ, ਕੁਛ ਕੁ ਲੋਕਾਂ ਨੂੰ ਪਤਾ ਲੱਗਿਆ, ਤਾਂ ਯਾਰ ਉਹ ਲੋਕ ਅੱਜ ਆਪਣੀ ਸਪੋਰਟ 'ਚ ਆ ਖੜੇ, ਹਨੀ। ਕੁਛ ਕੁ ਲੋਕ ਆਪਾਂ ਨੂੰ ਕਹਿਣ ਲੱਗ ਗਏ ਕਿ ਭਾਈ ਯਾਰ ਸਾਡੇ ਵੀ ਕਰਦੇ ਸੈਟਿੰਗ, ਅਸੀਂ ਵੀ $4 ਕਮਾ ਲਾਂਗੇ। ਕੋਈ ਗੱਲ ਨਹੀਂ ਭਾਈ, ਕਰ ਦਿਆਂਗੇ, ਹਨਾ। ਤਾਂ ਯਾਰ ਇੱਕ ਮਾਣ ਜਿਹਾ ਵੀ ਫੀਲ ਹੁੰਦਾ ਹੈ, ਹਨਾ। ਤਾਂ ਇਸੇ ਕਰਕੇ ਮੇਰਾ ਭਾਈ ਇਹ ਲੋਕਾਂ ਵਾਲੀ ਜਿਹੜੀ ਲੋਕ ਕੀ ਕਹਿਣਗੇ, ਇਸ ਚੀਜ਼ ਨੂੰ ਆਪਣੇ ਜ਼ਿਹਨ ਤੋਂ ਕੱਢ ਦੋ। ਲੋਕ ਕੁਛ ਨਹੀਂ ਕਹਿੰਦੇ ਹੈਗੇ, ਲੋਕਾਂ ਨੇ ਤਾਂ ਕਹਿੰਦੇ ਹੀ ਰਹਿਣਾ। ਜੇਕਰ ਤੁਸੀਂ ਫੇਲ ਹੋ ਤਾਂ ਵੀ ਕਹਿਣਾ, ਪਾਸ ਹੋ ਤਾਂ ਵੀ ਕਹਿਣਾ। ਲੋਕਾਂ ਦਾ ਤੁਸੀਂ ਕੀ ਕਰ ਦੋਗੇ? ਇੱਕ ਨਾਲ ਲੜ ਪੋਗੇ, ਦੋ ਨਾਲ ਲੜ ਪੋਗੇ, ਚਾਰ ਨਾਲ, 10 ਨਾਲ, 20 ਨਾਲ, ਇਸ ਤੋਂ ਬਾਅਦ ਕੀ ਕਰੋਗੇ? ਕੁਛ ਨਹੀਂ।
ਕਿਸੇ ਦਾ ਗਿਆ ਕੁਛ? ਕੁਛ ਨਹੀਂ ਗਿਆ ਹੈਗਾ। ਘਰੇ ਕੌਣ ਬੈਠਾ ਰਹਿ ਗਿਆ? ਤੁਸੀਂ। ਗਰੀਬ ਕੌਣ ਮਰੂ? ਤੁਸੀਂ। ਠੀਕ ਹੈ। ਸੁੱਕੇ ਅੰਨ ਕੌਣ ਚੱਬੂ? ਤੁਸੀਂ। ਸਾਈਕਲਾਂ ਤੇ ਮੋਟਰਸਾਈਕਲਾਂ ਤੇ ਕੌਣ ਘੁੰਮੂ? ਤੁਸੀਂ। ਸੁਪਨੇ ਕਿਹਦੇ ਮਰਨਗੇ? ਤੁਹਾਡੇ। ਲੋਕਾਂ ਦੇ ਥੋੜੂ ਮਰਨਗੇ ਕਾਕਾ। ਇਸ ਕਰਕੇ ਆ ਲੋਕਾਂ ਵਾਲੇ ਜਿਹੜੇ ਜੋ ਨੇ ਨਾ, ਇਹਨੂੰ ਆ ਬੈਰੀਕੇਡ ਨੇ ਜਿਹੜੇ, ਇਹ ਤੁਹਾਨੂੰ ਹੀ ਤੋੜਨੇ ਪੈਣਗੇ, ਕਿਉਂਕਿ ਲਾਏ ਵੀ ਤੁਹਾਡੇ ਹੀ ਹੋਏ ਨੇ, ਠੀਕ ਹੈ। ਇਹ ਲੋਕਾਂ ਨੂੰ ਛੱਡ ਦਿਓ, ਆਪਣਾ ਜਿਹੜਾ ਤੁਸੀਂ ਕੰਮ ਹੈ ਉਹ ਤੇ ਫੋਕਸ ਕਰੋ। ਹਾਂਜੀ, ਲੋਕ ਬੋਲਦੇ ਰਹਿਣਗੇ। ਫਿਲਹਾਲ ਕੋਈ ਵੀ ਕੰਮ ਹੈ ਜਿਹੜਾ ਉਹ ਕੋਈ ਛੋਟਾ ਜਾਂ ਵੱਡਾ ਨਹੀਂ ਹੁੰਦਾ। ਲੋਕ ਆਪਣੇ ਤੇ ਵੀ ਬਹੁਤ ਹੱਸੇ ਨੇ, ਕਿਉਂਕਿ ਮੈਂ 1300 ਪੋਸਟ ਅਪਲੋਡ ਕਰੀ ਬੈਠਾ, ਲੋਕਾਂ ਨੇ ਬਹੁਤ ਮਜ਼ਾਕ ਵੀ ਉਡਾਇਆ, ਕਮੈਂਟਾਂ ਦੇ ਵਿੱਚ ਵੀ ਆਇਆ, ਵਿੱਚ ਕਈ ਕਮੈਂਟ ਹੈਗੇ ਨੇ ਪੁਰਾਣੀ ਪੋਸਟਾਂ ਤੇ, ਤੁਸੀਂ ਚੈੱਕ ਕਰ ਲਿਓ, ਹਨਾ। ਬਟ ਆਪਾਂ ਨੇ ਕਿਸੇ ਦੀ ਇੱਕ ਨਹੀਂ ਸੁਣੀ। ਕਾਰਨ ਕਿਉਂਕਿ ਮੇਰਾ ਭਾਈ ਆਪਾਂ ਗਰੀਬ ਨਹੀਂ ਮਰਨਾ ਹੈਗਾ, ਆਪਾਂ ਆਹ ਸਾਈਕਲ ਜਾਂ ਮੋਟਰਸਾਈਕਲਾਂ ਤੇ ਨਹੀਂ ਘੁੰਮਣਾ ਹੈਗਾ, ਆਪਾਂ ਆਹ ਸਿੰਗਲ ਸਟੋਰੀ ਘਰ 'ਚ ਕੋਈ ਨਹੀਂ ਰਹਿਣਾ ਹੈਗਾ, ਆਪਾਂ ਨੇ ਪਾਉਣਾ ਟ੍ਰਿਪਲ ਸਟੋਰੀ ਹੈ, ਆਪਾਂ ਨੇ ਗੱਡੀ ਵੀ ਲੈਣੀ ਹੈ ਮੇਰਾ ਭਾਈ। ਕਿੰਨਾ ਕੁ ਟਾਈਮ ਅਸੀਂ ਗੁਜ਼ਾਰਾ ਕਰੀ ਜਾਵਾਂਗੇ ਸੁੱਕੇ ਨੋਟ ਚੱਬ ਕੇ, ਠੀਕ ਹੈ। ਇਹ ਗੱਲਾਂ ਆਪਣੇ ਦਿਮਾਗ ਦੇ ਵਿੱਚ, ਮੇਰੇ ਜ਼ਿਹਨ ਦੇ ਵਿੱਚ ਭਰੀਆਂ ਹੋਈਆਂ ਸੀਗੀਆਂ। ਤਾਂ ਜਿਹੜਾ ਉਹ ਬੈਰੀਕੇਡ ਸੀਗਾ ਲੋਕਾਂ ਦਾ ਮੈਨੇ ਪਹਿਲਾਂ ਲੱਗਿਆ ਹੋਇਆ ਸੀ, ਤਾਂ ਉਹ ਤੋੜਤਾ। ਹੁਣ ਇੰਨਾ ਕੁ ਰਹਿ ਗਿਆ, ਥੋੜਾ ਜਿਹਾ ਹਲਕਾ ਜਿਹਾ ਤਾਂ ਉੱਪਰ ਹੋ ਗਿਆ, ਇੰਨੀ ਕੁ ਚੁੰਝੀ ਪੂੰਛ ਜੀ ਅੜਦੀ ਹੈ, ਹਨਾ। ਤਾਂ ਆਉਣ ਵਾਲੇ ਟਾਈਮ 'ਚ ਭਾਈ ਉਹ ਵੀ ਚੱਕ ਦਾਂਗੇ, ਬਿਲਕੁਲ ਕਰ ਦਾਂਗੇ ਸਾਫ਼। ਇਸੇ ਕਰਕੇ ਮੇਰਾ ਭਾਈ ਮੈਂ ਤੁਹਾਨੂੰ ਵੀ ਕਹਿ ਰਿਹਾ, ਜੇਕਰ ਜ਼ਿੰਦਗੀ ਦੇ ਵਿੱਚ ਕੁਝ ਕਰਨਾ ਹੈ, ਪਾਸ ਹੋਣਾ, ਸਕਸੈਸਫੁਲ ਹੋਣਾ ਹੈ, ਤਾਂ ਸਾਰਿਆਂ ਤੋਂ ਪਹਿਲਾਂ ਲੋਕ ਕੀ ਕਹਿਣਗੇ, ਇਹ ਜਿਹੜਾ ਲੋਕ ਕੀ ਕਹਿਣਗੇ ਬੈਰੀਕੇਡ ਹੈ, ਇਹ ਰੋੜੇ ਨੇ, ਇੱਟਾਂ ਨੇ, ਇਹਨਾਂ ਨੂੰ ਆਪਣੇ ਰਾਸਤੇ ਦੇ ਵਿੱਚੋਂ ਕੱਢ ਮਾਰੋ। ਵੈਸੇ ਰਾਸਤੇ 'ਚ ਕੱਢ ਕੀ ਮਾਰੋਗੇ, ਹੈ ਹੀ ਨਹੀਂ। ਇਹ ਤਾਂ ਤੁਹਾਨੇ ਆਪਣੇ ਦਿਮਾਗੀ ਤੌਰ ਤੇ ਬਣਾ ਰੱਖੇ ਨੇ ਸੋਚ ਸੋਚ ਕੇ, ਹੈ ਕਿ ਨਹੀਂ? ਤਾਂ ਵੀਡੀਓ ਭਾਈ ਜੇਕਰ ਤੁਹਾਨੂੰ ਵਧੀਆ ਲੱਗੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦੇਣਾ ਭਾਈ। ਜੇਕਰ ਤੁਸੀਂ ਇਸ ਵੀਡੀਓ ਨੂੰ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਸਾਡੀ ਇਸ ਫੇਸਬੁੱਕ ਪ੍ਰੋਫਾਈਲ Kvstarvlogs ਨੂੰ ਭਾਈ ਫੋਲੋ ਕਰ ਲੈਣਾ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਜੇਕਰ ਤੁਸੀਂ YouTube ਤੇ ਦੇਖ ਰਹੇ ਹੋ ਤਾਂ ਭਾਈ ਵਿੱਕੀ ਸਟਾਰ ਦਫ਼ਤਰੀ ਵਾਲਾ 98 ਨੂੰ ਸਬਸਕ੍ਰਾਈਬ ਕਰ ਲੈਣਾ ਤੇ ਬੈਲ ਆਈਕਨ ਟੰਗ ਜ਼ਰੂਰ ਦਬਾ ਦੇਣਾ, ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਤੁਹਾਡੇ ਤੱਕ ਪਹੁੰਚ ਸਕਣ, ਹਨਾ, ਤੇ ਤੁਹਾਨੂੰ ਕੋਈ ਨਾ ਕੋਈ ਜਾਣਕਾਰੀ ਮਿਲ ਸਕੇ। ਠੀਕ ਹੈ ਜੀ, ਧੰਨਵਾਦ ਜੀ।